ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਤਿਗੁਰੂ ਰਵਿਦਾਸ ਜੀ ਦੇ ਉਕਤ ਸ਼ਬਦਾਂ ਰਾਹੀਂ ਦਰਸਾਏ ਸੰਕਲਪ ਨੂੰ ਉਸ ਸਮੇਂ ਜਦੋਂ ਸ਼ੂਦਰ ਕਹੇ ਜਾਂਦੇ ਸਮਾਜ ਦੇ ਲੋਕਾਂ ਨੇ ਊੜਾ ਆੜਾ ਪੜ੍ਹਨ ਬਾਰੇ ਵੀ ਨਹੀਂ ਸੋਚਿਆ ਹੋਵੇਗਾ, ਉਹਨਾਂ ਦੇ ਸੰਕਲਪ ਨੂੰ ਅਮਲੀ ਰੂਪ ਦੇਣ ਲਈ ਸਾਰੀ ਉਮਰ ਤੰਗੀਆਂ ਤੁਰਸ਼ੀਆਂ ਝੱਲਦੇ ਹੋਏ ਸੰਘਰਸ਼ ਕਰਕੇ ਦੱਬੇ ਲਤਾੜੇ ਤੇ ਤਰਸਯੋਗ ਹਾਲਤ ਵਾਲੇ ਦਲਿਤ ਸਮਾਜ ਨੂੰ ਜਿਉਣ ਦਾ ਕਾਨੂੰਨੀ ਅਧਿਕਾਰ ਲੈ ਕੇ ਦੇਣ ਵਾਲੇ ਦੁਨੀਆ ਦੇ ਗਿਆਨ ਦੇ ਪ੍ਰਤੀਕ ਅਤੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ 6 ਦਸੰਬਰ ਨੂੰ ਸਮਰਪਿਤ ਸਤਿਗੁਰੂ ਰਵਿਦਾਸ ਜੀ ਦੀ ਬਿਮਲ ਬਾਣੀ ਤੇ ਆਧਾਰਿਤ ਸਤਸੰਗ ਸਮਾਗਮ ਕਰਵਾਇਆ ਗਿਆ।
ਜਿਹੜੇ ਪਵਨ ਨੂੰ ਗੁਰੂ ਕਿਹਾ ਗਿਆ ਤਾਨਾਸ਼ਾਹ ਦੇ ਸਿਸਟਮ ਦੇ ਵਿੱਚ, ਉਹ ਵੀ ਉਹਨਾਂ ਦੀ ਗੁਲਾਮ ਬਣ ਜਾਏਗੀ ਤੇ ਸਾਹ ਲੈਣਾ ਵੀ ਔਖਾ ਹੋ ਜਾਣਾ ਹੈ। ਐਸੇ ਕਰਕੇ ਮਹਾਰਾਜ ਜੀ ਨੇ ਕਿਹਾ, ਗਗਨ ਦਮਾਮਾ ਬਾਜਿਓ ਪੜਿਓ ਨਿਸ਼ਾਨੋ ਘਾਓ, ਖੇਤ ਜੋ ਮੰਡ ਸੂਰਮਾ ਅਬ ਜੂਝਣ ਕੋ ਚਾਓ। ਮਹਾਰਾਜ ਜੀ ਕਹਿੰਦੇ ਜੇ ਕੁਝ ਬਚਾ ਸਕਦੇ ਹੋ ਤੇ ਖੜੇ ਹੋ ਕੇ ਬਚਾ ਲਓ। satguru ravidass Maharaj ਜੀ ਨੇ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਉਹ ਤੇ ਕਹਿੰਦੇ ਇਹੋ ਜਿਹਾ ਰਾਜ ਹੋਣਾ ਚਾਹੀਦਾ ਹੈ ਵੀ ਜਿੱਥੇ ਸਭ ਨੂੰ ਮਿਲੇ। ਪਰ ਅੱਜ ਕੱਲ੍ਹ ਦੇ ਹੁਕਮਰਾਨ ਸਰਕਾਰਾਂ ਉਸੇ ਜ਼ਮੀਨ, ਉਸੇ ਰੋਟੀ ਦੇਣ ਵਾਲੀ ਜ਼ਮੀਨ ਨੂੰ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੀ। ਤੇ ਇਸੇ ਕਰਕੇ ਪਿਆਰਿਓ, Guru ravidass Maharaj ਜੀ ਔਰ ਬਾਬਾ ਸਾਹਿਬ ਜੀ ਦੇ ਮਿਸ਼ਨ ਵਿੱਚ ਕੋਈ ਫਰਕ ਨਹੀਂ ਸੀ। ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿੰਨੇ ਗੁਰੂ ਸਾਹਿਬਾਨ ਆਏ, ਉਹਨਾਂ ਦੀ ਸੋਚ ਵਿੱਚ ਔਰ ਬਾਬਾ ਸਾਹਿਬ ਦੀ ਸੋਚ ਵਿੱਚ ਕੋਈ ਫਰਕ ਨਹੀਂ ਸੀ। ਪਰ ਸਾਧ ਸੰਗਤ ਜੀ, ਰੋਲਾ ਕਿੱਥੇ ਹੋਇਆ? ਅਸੀਂ ਪਹਿਚਾਨਣ ਵਿੱਚ ਗਲਤੀ ਕਰ ਦਿੱਤੀ।
ਕੌਮ ਤੋਂ ਵਾਰੀ, ਜਿੰਦੜੀ ਕੌਮ ਤੋਂ ਵਾਰੀ, ਜਿੰਦੜੀ ਕੌਮ ਤੋਂ ਵਾਰੀ, ਜਿੰਦੜੀ ਕੌਮ ਤੋਂ ਵਾਰੀ।
ਬਾਬਾ ਸਾਹਿਬ ਜੀ ਦਾ ਜੀਵਨ ਤੁਸੀਂ ਸੁਣ ਰਹੇ ਸੀ ਵੀ ਉਹਨਾਂ ਨੇ ਕਿੰਨੀਆਂ ਤੰਗੀਆਂ ਤੁਰਸੀਆਂ, ਪ੍ਰੀਤ ਜੀ ਨੇ ਬੜੇ ਵਧੀਆ ਤਰੀਕੇ ਦੇ ਨਾਲ ਕਵਿਤਾ ਦੇ ਰਾਹੀਂ ਪੇਸ਼ ਕੀਤਾ। ਕਿੰਨੀਆਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਤੰਗੀਆਂ ਤੁਰਸੀਆਂ ਕੱਟੀਆਂ। ਕਿਹਦੇ ਲਈ? ਸਾਡੇ ਲਈ ਔਰ ਆਪਣੇ ਸਮਾਜ ਦੇ ਲਈ। ਹੁਣ ਆਪਣੇ ਸਮਾਜ ਨੇ, ਸਾਧ ਸੰਗਤ ਜੀ, ਜਿੰਨੀ ਕਦਰ ਉਹਨਾਂ ਦੀ ਪਾਉਣੀ ਚਾਹੀਦੀ ਸੀ, ਉਨੀ ਨਹੀਂ ਪਾਈ। ਇਹ ਗੱਲ ਕਲੀਅਰ ਹੈ, ਇਹ ਗੱਲ ਸਪਸ਼ਟ ਹੈ। ਜਿਹੜੇ ਸਾਡੇ ਬੱਚੇ ਐ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਹਨੂਮਾਨ ਦਾ ਪਤਾ ਵੀ ਇਹ ਹਨੂਮਾਨ ਹੈ, ਉਹਨਾਂ ਨੂੰ ਰਾਮਚੰਦਰ ਦਾ ਪਤਾ ਹੈ ਰਾਮਚੰਦਰ, ਉਹਨਾਂ ਨੂੰ ਕ੍ਰਿਸ਼ਨ ਦਾ ਪਤਾ ਵੀ ਆਹ ਫੋਟੋ ਹੈ ਜਿਹੜੀ ਕ੍ਰਿਸ਼ਨ ਦੀ ਹੈ। ਪਰ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਦਾ ਨਹੀਂ ਪਤਾ ਹਜੇ ਤੱਕ ਲੱਗਿਆ। ਬਹੁਤ ਦੁੱਖ ਦੀ ਗੱਲ ਹੈ, ਜਿਹੜਾ ਸਾਡੇ ਲਈ ਆਪਣਾ ਪਰਿਵਾਰ ਹੀ ਲੁਟਾ ਗਿਆ, ਅਸੀਂ ਆਪਣੇ ਬੱਚਿਆਂ ਨੂੰ ਇੰਨੀ ਸਮਝ ਨਹੀਂ ਦੇ ਸਕੇ ਵੀ ਆਹ ਬਾਬਾ ਸਾਹਿਬ ਦੀ ਤਸਵੀਰ ਹੈ। ਤੇ ਸਾਧ ਸੰਗਤ ਜੀ, ਇਹ ਜ਼ਰੂਰੀ ਹੈ। ਜੇ ਅੱਜ ਆਪਾਂ ਇੱਥੇ ਬੈਠੇ ਆ, ਆਪਾਂ ਨੂੰ ਆਜ਼ਾਦੀ ਹੈ, ਸਾਡੇ ਪ੍ਰਚਾਰਕ ਵੀਰ ਨੇ, ਸੰਤ ਲੋਕ ਨੇ, ਜੇ ਉਹ ਕਿਰਪਾਨ ਪਾਉਂਦੇ ਆ, ਸ਼ਸਤਰ ਰੱਖਦੇ ਆ, ਇਹ ਵੀ ਦੇਣ ਬਾਬਾ ਸਾਹਿਬ ਦੀ ਹੈ, ਕਿਉਂਕਿ ਸੰਵਿਧਾਨ ਦੇ ਵਿੱਚ ਉਹਨਾਂ ਨੇ ਦੱਸਿਆ, ਲਿਖਿਆ, ਦਰਜ ਕੀਤਾ ਵੀ ਹਥਿਆਰ ਰੱਖ ਸਕਦਾ ਹਰ ਬੰਦਾ ਆਪਣੀ ਹਿਫਾਜ਼ਤ ਦੇ ਲਈ। ਜਹਾਜ਼ ਦੇ ਵਿੱਚ ਚੜ੍ਹ ਜਾਓ, ਉਧਰ ਜਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਕਿਰਪਾਨ ਨਹੀਂ ਪਹਿਨਣ ਦਿੰਦੇ ਜਹਾਜ਼ ਦੇ ਵਿੱਚ। ਪਰ ਇਹ ਸਾਡੇ ਆਜ਼ਾਦੀ ਹੈ। 3-3 ਫੁੱਟ ਦੀਆਂ ਜਿਹੜੀਆਂ ਕਿਰਪਾਨਾਂ, ਤਲਵਾਰਾਂ ਆਪਾਂ ਹੱਥਾਂ ਵਿੱਚ ਚੱਕੀਆਂ ਹੋਈਆਂ ਨੇ, ਇਹ ਵੀ ਬਾਬਾ ਸਾਹਿਬ ਦੀ ਬਦੌਲਤ ਹੈ, ਕਿਉਂਕਿ ਉਹਨਾਂ ਨੇ ਸੰਵਿਧਾਨ ਦੇ ਵਿੱਚ ਦਰਜ ਕੀਤਾ। ਇੱਕ ਨਹੀਂ ਸਾਧ ਸੰਗਤ ਜੀ, ਅਨੇਕਾਂ ਅਧਿਕਾਰ ਲੈ ਕੇ ਦਿੱਤੇ, ਬੀਬੀਆਂ ਨੂੰ ਅਧਿਕਾਰ ਲੈ ਕੇ ਦਿੱਤੇ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਬੀਬੀਆਂ ਨੂੰ। ਜਦ ਕਿ ਜੋ ਬ੍ਰਾਹਮਣੀ ਸਮਾਜ ਦੀਆਂ ਬੀਬੀਆਂ ਔਰਤਾਂ, ਉਹਨਾਂ ਨੂੰ ਵੀ ਅਧਿਕਾਰ ਬਾਬਾ ਸਾਹਿਬ।
ਸਾਨੂੰ ਗੁਰਦੁਆਰੇ 'ਚ ਅੰਦਰ ਜਾਣ ਦਾ ਅਧਿਕਾਰ ਨਹੀਂ ਸੀ। ਕਿਸੇ ਟਾਈਮ ਹਰਮੰਦਰ ਸਾਹਿਬ ਦੇ ਵਿੱਚ ਦਾਖਲਾ ਨਹੀਂ ਸੀ ਹੁੰਦਾ ਸਾਡਾ। ਹਰਮੰਦਰ ਸਾਹਿਬ ਦੇ ਵਿੱਚ ਸਵੇਰੇ ਉੱਚ ਜਾਤੀ ਦੇ ਲੋਕ ਜਾਂਦੇ ਹੁੰਦੇ ਸੀ ਤੇ ਅਸੀਂ ਜਾਂਦੇ ਸੀ ਦੁਪਹਿਰੇ, ਜਦੋਂ ਸਿਖਰ ਦੁਪਹਿਰਾ ਹੁੰਦਾ ਸੀ, ਸੂਰਜ ਸਿਖਰ ਤੇ ਹੁੰਦਾ, ਸਿਰ ਤੇ ਹੁੰਦਾ ਸੀ, ਕਿ ਤਾਂ ਕਿ ਸਾਡੀ ਜਿਹੜੀ ਛਾਂ ਹੈ ਨਾ ਕਿਸੇ ਹੋਰ ਤੇ ਨਾ ਪੈ ਜੇ। ਜੇ ਕਿਤੇ ਹੋਰ ਤੇ ਪੈ ਗਈ ਤਾਂ ਪਿੱਟਿਆ ਜਾਊਗਾ। ਕਹਿੰਦੇ ਵੀ 11 ਵਜੇ ਤੋਂ ਬਾਅਦ ਜਾਣਾ ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਦਰਸ਼ਨ ਕਰਨ। 1919 ਦੇ ਵਿੱਚ ਜਿਹੜਾ ਜਲਿਆਂਵਾਲਾ ਬਾਗ ਦਾ ਕਾਂਡ ਹੋਇਆ ਸੀ ਨਾ, ਜਾਣਦੇ ਹੋ, ਇਤਿਹਾਸ ਪੜ੍ਹਿਆ, ਉਹ ਸਾਡੇ ਦਾਖਲੇ ਨੂੰ ਲੈ ਕੇ ਹੋਇਆ ਸੀ, ਐਵੇਂ ਨਹੀਂ ਸੀ ਹੋਇਆ। ਸਾਡੇ ਬਜ਼ੁਰਗ ਦਾਖਲ ਹੋਏ ਸੀ ਤੇ ਬਾਬਾ ਜੀ ਨੇ ਗੁਰਦੁਆਰੇ ਬਣਾਏ ਸੀ, ਧਰਮਸ਼ਾਲਾ।
ਜਾਵਾਂ ਕਾਸੀ ਵਿੱਚ ਆਉਣ ਵਾਲਿਆ, ਤੈਨੂੰ ਲੱਖ ਲੱਖ ਸੀਸ ਨਿਵਾਵਾਂ।
ਕਾਂਸ਼ੀ ਵਿੱਚ ਆਉਣ ਵਾਲਿਆ, ਤੈਨੂੰ ਲੱਖ ਲੱਖ ਸੀ।
ਸਮਾਗਮ ਵਿੱਚ ਸੰਤ ਮਹਾਂਪੁਰਸ਼ਾਂ ਨੇ ਤੇ ਵਿਦਵਾਨਾਂ ਨੇ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆਪਣੀ ਹਾਜ਼ਰੀ ਭਰੀ, ਜਿਨ੍ਹਾਂ ਚੋਂ ਸੰਤ ਰਾਜਵਿੰਦਰ ਸਿੰਘ ਟਿੱਬੇ ਵਾਲੇ, ਸ੍ਰੀਮਾਨ ਪ੍ਰੀਤ ਰਵਿਦਾਸੀਆ, ਮੁੱਖ ਪ੍ਰਚਾਰਕ ਸ੍ਰੀ ਗੁਰੂ ਰਵਿਦਾਸ ਭਜਨ ਮੰਡਲੀ, ਅੰਬੇਡਕਰੀ ਦੀਪ ਦੇ ਸੰਪਾਦਕ ਦਰਸ਼ਨ ਸਿੰਘ ਬਾਜਵਾ, ਇੰਜੀਨੀਅਰ ਜਸਵੰਤ ਰਾਏ, ਇਹਨਾਂ ਤੋਂ ਇਲਾਵਾ ਸ੍ਰੀ ਗੁਰੂ ਰਵਿਦਾਸ ਭਜਨ ਮੰਡਲੀ ਕੜਿਆਲ, ਸ੍ਰੀ ਗੁਰੂ ਰਵਿਦਾਸ ਭਜਨ ਮੰਡਲੀ ਨਾਈਵਾਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਮਾਗਮ ਦੌਰਾਨ ਗੁਰੂ ਕੇ ਲੰਗਰ ਅਟੁੱਟ ਵਰਤੇ। ਮੰਚ ਦੇ ਪ੍ਰਧਾਨ ਕਰਮਜੀਤ ਸਿੰਘ ਹਰੀਗੜ੍ਹ, ਤਰਨਜੀਤ ਸਿੰਘ ਬੇਲੂ ਮਾਜਰਾ, ਗੁਰਜੰਟ ਸਿੰਘ ਕੌਰੀਆਂ, ਰੂਪ ਸਿੰਘ ਨੀਲੋਵਾਲ, ਜੋਗਿੰਦਰ ਸਿੰਘ ਭੱਟੀਵਾਲ ਅਤੇ ਸਮੂਹ ਕਮੇਟੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਸਮਾਗਮ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਤੇ ਸਮੂਹ ਕਮੇਟੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਸਮਾਗਮ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਤੇ ਵਿਦਵਾਨਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ। ਮੰਚ ਦੇ ਪ੍ਰਧਾਨ ਕਰਮਜੀਤ ਸਿੰਘ ਹਰੀਗੜ੍ਹ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।